ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਆਹਾ, ਉਹ ਭਾਈ ਜੀ ਚਲੇ ਜਾਓ, ਉਹ ਬਾਈ ਚਲੇ ਜਾਓ, ਚਲੇ ਜਾਓ। ਅਤਿਥੀ ਹੈ ਮਹਿਮਾਨ ਹੈ ਮਹਿਮਾਨ।
ਹਾਂ ਨਾ ਉਹ ਬਾਈ ਦੇਖੋ, ਜੇ
वही अति वो फिल्म नहीं देखी, अतिथि तुम कब जाओगे? नहीं रुक जा, अतिथि तुम कब जाओगे, ਉਹਦੇ ਵੀ ਹੱਥ ਜੋੜੀ ਜਾਂਦਾ, ਉਹ ਯਾਰ ਚਲਾ ਜਾ, ਕਿਸੇ ਤਰੀਕੇ ਨਾਲ ਚਲੇ ਜਾਏ, ਪ੍ਰੇਸ ਨਾ ਹੋ ਲੈਣਾ।
ਜਿਹੜੇ ਇਹਨਾਂ ਦੇ ਘਰੇ ਰਿਸ਼ਤੇਦਾਰ ਆਉਂਦੇ ਨੇ, ਉਹਨਾਂ ਨੂੰ ਇਹ ਐਂ ਕਰਦੇ ਨੇ, ਵਗ ਜਾ
ਨਹੀਂ, ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ।
ਵਗ ਜਾ।
ਉਹ ਲੱਕ ਮਰੋੜ ਕੇ ਮੈਂ ਟੇਢਾ ਮੇਢਾ ਹੋ ਕੇ ਚੱਲਦਾ ਹੋਏਗਾ ਆਏ।
ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਹਾਂ, ਅਹ ਤੁਰਦਾ ਲੱਕ ਮਰੋੜ ਕੇ ਹੈ, ਘਰੋਂ ਕੱਢੀ ਦਾ ਹੱਥ ਜੋੜ ਕੇ, ਵੀਰੇ ਬਸ ਮਿੰਨਤਾਂ ਹੀ ਨੇ, ਹੁਣ ਚਲਾ ਹੀ ਜਾ ਤੂੰ ਹੈ।
ਹੂੰ ਹਾਂ,
ਤੁਰਦਾ ਲੱਕ ਮਰੋੜ ਕੇ, ਲੱਕ ਮਰੋੜ ਕੇ ਚੱਲ, ਹੱਥ ਜੋੜ ਕੇ ਕਿਹਨੂੰ ਕੱਢਦੇ ਆਪਾਂ ਕਿ ਬਾਈ ਚਲਾ ਜਾ ਯਾਰ।
ਮਤਲਬ ਕਿ ਉੱਦਾਂ ਦੇ ਲੋਕ ਉਹਦੀ ਪੂਜਾ ਕਰਦੇ ਨੇਗੇ, ਬਟ ਉਹ ਜ਼ਿਆਦਾ ਪਰਸਨਲੀ ਤੁਹਾਡੇ ਘਰੇ ਆ ਜਾਂਦਾ ਗਾ, ਫਿਰ ਤੁਸੀਂ ਉਹਨੂੰ ਕਹਿ ਦਿੰਦੇ ਹੋ ਵਗ ਜਾ ਵਗ ਜਾ।
ਚੂਹਾ, ਚੂਹੇ ਦੀ ਕੌਣ ਪੂਜਾ ਕਰਦਾ? ਚੂਹਾ ਨਹੀਂ, ਚੂ ਚੂ ਪਤਾ ਨਹੀਂ ਕਿਹੜਾ ਮੰਦਿਰ ਹੈ, ਮੈਂ ਦੇਖਿਆ ਸੁਣਿਆ ਉਥੇ ਚੂਹੇ ਚੂਹੇ ਬੜੇ ਸਾਰੇ ਚੂਹੇ ਨੇ।
ਉੱਥੇ ਚੂਹਾ ਦੀ ਪੂਜਾ ਹੁੰਦੀ ਹੈ। ਉੱਥੇ ਮਤਲਬ ਕਿ ਉਹਨਾਂ ਨੂੰ ਬਕਾਇਦਾ ਖਾਣ ਪੀਣ ਦਾ ਵੀ ਦਿੱਤਾ ਜਾਂਦਾ ਗਾ, ਦੁੱਧ ਪਿਲਾਇਆ ਜਾਂਦਾ ਗਾ।
ਬਿਲਕੁਲ ਬਿਲਕੁਲ ਬਿਲਕੁਲ, ਹੈ ਨਾ, ਆਪਾਂ ਵੀ ਚੱਲਾਂਗੇ, ਜਾ ਕੇ ਆਵਾਂਗੇ ਇਹ ਜਗ੍ਹਾ ਵੀ।
ਮੈਂ ਵੀ ਦੇਖੀ ਸੀ ਵੀਡੀਓ। ਹਾਂਜੀ।
ਖੈਰ, ਤੇ ਇਹਦਾ ਜਵਾਬ ਮੇਰੇ ਹਿਸਾਬ ਨਾਲ ਬਣਦਾ ਨਹੀਂ ਹੈ ਜੀ ਸੱਪ।
ਕਿੱਦਾਂ?
ਸੱਪ ਐ ਚੱਲਦਾ ਐ ਲੱਕ ਮਰੋੜ ਕੇ ਹੈ, ਠੀਕ ਹੈ, ਮਰੋੜ ਕੇ ਹੈ, ਤੇ ਉਹਨੂੰ ਹੱਥ ਜੋੜ ਕੇ ਕੱਢਦੇ ਆ ਬਾਈ ਚਲੇ ਜਾ ਚਲੇ।
ਹੂੰ ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀ ਦਾ ਹੱਥ ਜੋੜ ਕੇ।
ਕਈ ਲੋਕ ਮਾਰ ਦਿੰਦੇ ਨੇ, ਮਾਰਨਾ ਨਹੀਂ ਚਾਹੀਦਾ ਬਾਈ, ਉਹਦੇ ਵਿੱਚ ਵੀ ਜਾਨ ਹੈ, ਠੀਕ ਹੈ।
ਹੂੰ ਜੋ ਕਿ ਬਹੁਤ ਗਲਤ ਹੈ।
ਫਿਰ ਅਗਲੇ ਕਹਿੰਦੇ ਨੇ ਕਿ ਬਈ ਜੇ ਨਹੀਂ ਮਾਰਾਂਗੇ ਸਾਨੂੰ ਕੱਟ ਦੇਗਾ, ਉਹਨੂੰ ਪਿਆਰ ਨਾਲ ਕੱਢ ਦੋ ਜਾਂ ਡੱਬੇ 'ਚ ਪਾ ਕੇ
ਕੋਈ ਵੀ ਜਾਨਵਰ ਹੈ, ਉਹ ਉਦੋਂ ਤੱਕ ਤੁਹਾਡੇ ਤੇ ਅਟੈਕ ਨਹੀਂ ਕਰੂਗਾ ਜਦੋਂ ਤੱਕ ਤੁਸੀਂ ਉਹਨੂੰ ਕੰਫਰਟੇਬਲੀ ਫੀਲ ਕਰਵਾਓਗੇ।
ਨਾ ਕੰਫਰਟੇਬਲ ਫਿਰ ਕਰਾਂਗੇ ਸਾਹਮਣੇ ਹੁਣ ਨਾਗੀ ਡਾਂਸ ਕਰੀ ਐ,
ਉਵੇਂ ਨਹੀਂ, ਮਤਲਬ ਕਿ ਉਹਦੇ ਨਾਲ ਛੇੜਖਾਨੀ ਨਾ ਕਰੋ ਨਾ, ਉਹਨੂੰ ਨਾ ਮਾਰੋ। ਜਦੋਂ ਤੱਕ ਤੁਸੀਂ ਉਹ 'ਤੇ ਅਟੈਕ ਨਹੀਂ ਕਰੋਗੇ, ਅਗਲਾ ਨਹੀਂ ਅਟੈਕ ਕਰਦਾ।
ਮਤਲਬ ਕਿ ਇਹ ਅਟੈਕ ਤਾਂ ਕਰਦਾ, ਉਹਨੂੰ ਡਰ ਲੱਗਦਾ ਕਿ ਇਹ ਮੇਰੇ ਤੇ ਅਟੈਕ ਨਾ ਕਰ ਦੇਣ, ਇਸ ਕਰਕੇ ਉਹਨੂੰ ਬਚਾਉਣ ਦੇ ਲਈ।
ਹਾਂ, ਇਸ ਲਈ ਉਹਨੂੰ ਮਾ
ਸਾਡੇ ਸਾਹਮਣੇ ਭਾਲੂ ਆ ਗਿਆ ਸੀ, ਮੈਂ ਤੁਹਾਨੂੰ ਐਗਜ਼ਾਮਪਲ ਦੇਣਾ, ਸਾਡੇ ਸਾਹਮਣੇ ਭਾਲੂ ਆ ਗਿਆ ਸੀ ਇੱਕ ਵਾਰੀ, ਭਾਲੂ, ਠੀਕ ਹੈ। ਅਸੀਂ ਬਿਲਕੁਲ ਕੋਈ ਐਕਟੀਵਿਟੀ ਨਹੀਂ ਕੀਤੀ, ਆਰਾਮ ਨਾਲ ਖੜੇ ਰਹੇ, ਰਿਲੈਕਸ ਹੋਇਆ, ਉਹ ਆਇਆ ਗੱਡੀ ਦੇ ਕੋਲ ਘੁੰਮ ਕੇ ਐ ਹੀ ਨਿਕਲ ਗਿਆ।
ਉਹੀ ਹੈ ਨਾ ਵੀ ਜਦੋਂ ਤੱਕ ਤੁਸੀਂ ਨਹੀਂ ਉਹਨੂੰ ਰਿਸਪੌਂਸ ਦਓਗੇ ਕੋਈ, ਉਹ ਵੀ ਨਹੀਂ ਤੁਹਾਨੂੰ ਰਿਸਪੌਂਸ ਦਊਗਾ।
ਅਸੀਂ ਕੋਈ ਇਹੋ ਜਿਹੀ ਐਕਟੀਵਿਟੀ ਕਰਦੇ, ਕੋਈ ਡੰਡਾ ਚੱਕਦੇ, ਉਸ ਕਰਦੇ, ਭਾਲੂ ਸੀ ਬਈ ਫਾੜ ਕੇ ਰੱਖਦਾ ਸਾਨੂੰ, ਸ਼ਾਇਦ ਕੁਝ ਵੀ ਕਰ ਸਕਦਾ ਸੀਗਾ।
ਕੁਛ ਵੀ ਹੋ ਸਕਦਾ ਸੀ।
ਅਸੀਂ ਰਿਲੈਕਸ ਹੋ ਕੇ ਆਰਾਮ ਨਾਲ ਖੜੇ ਰਹੇ, ਕੋਈ ਦਿੱਕਤ ਨਹੀਂ, ਕੁਝ ਐਕਟੀਵਿਟੀ ਨਹੀਂ ਕੀਤੀ, ਠੀਕ ਹੈ।
ਹੂੰ
ਤੇ ਚਲਾ ਗਿਆ, ਘੁੰਮ ਕੇ ਆਇਆ ਗੱਡੀ ਦੇ ਕੋਲੋਂ, ਚਲਾ ਗਿਆ ਆਰਾਮ ਨਾਲ। ਤੇ ਸਾਡੇ ਨਾਲ ਰਿਐਲਿਟੀ ਵਾਪਰ ਚੁੱਕੀ ਹੈ।
ਹਾਂ, ਮਤਲਬ ਕਿ ਇੱਕ ਦੋ ਕੇਸਿਸ ਹੋਰ ਵੀ ਹੋਏ ਨੇਗੇ ਇੱਦਾਂ ਦੇ, ਪਰ।
ਆ ਦੱਸਾਂਗੇ ਤੁਹਾਨੂੰ ਕਦੀ ਕਦੀ।